ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਤਿਗੁਰੂ ਦੀ ਕਿਰਪਾ ਦੇ ਨਾਲ ਸ੍ਰੀ ਸਹਿਜ ਪਾਠ ਸੇਵਾ ਲਹਿਰ ਵੱਲੋਂ ਮਹਾਰਾਜਾ ਰਣਜੀਤ ਸਿੰਘ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਤਰਨਤਾਰਨ ਵਿਖੇ ਸਹਿਜ ਪਾਠ ਗੁਰਬਾਣੀ ਉਚਾਰਨ ਮੁਕਾਬਲੇ ਕਰਵਾਏ ਜਾ ਰਹੇ ਹਨ, ਜਿਨ੍ਹਾਂ ਵਿੱਚ ਬਹੁਤ ਸਾਰੇ ਵਿਦਿਆਰਥੀ ਭਾਗ ਲੈ ਰਹੇ ਹਨ ਸਕੂਲਾਂ ਦੇ। ਸਾਡੇ ਕੋਲ ਜਿੱਥੇ ਬਹੁਤ ਸਾਰੇ ਸਕੂਲ ਆਏ ਨੇ, ਉੱਥੇ ਸਾਡਾ ਬੜਾ ਹੀ ਪਿਆਰਾ ਸਕੂਲ ਹੈ ਕੇਡੀ ਇੰਟਰਨੈਸ਼ਨਲ ਸਕੂਲ ਤਰਨਤਾਰਨ। ਉੱਥੋਂ ਬਹੁਤ ਸਾਰੇ ਵਿਦਿਆਰਥੀ ਸਹਿਜ ਪਾਠ ਕਰਦੇ ਹਨ ਤੇ ਜਿਨ੍ਹਾਂ ਬੱਚਿਆਂ ਨੇ ਸਹਿਜ ਪਾਠ ਸੰਪੂਰਨ ਕੀਤਾ ਹੋਇਆ ਹੈ, ਇੱਕ ਵਾਰੀ, ਦੋ ਵਾਰੀ, ਚਾਰ ਵਾਰੀ, ਅੱਜ ਉਹ ਬੱਚੇ ਇਸ ਮੁਕਾਬਲੇ 'ਚ ਭਾਗ ਲੈਣ ਵਾਸਤੇ ਆਏ ਹਨ। ਆਓ ਆਪਾਂ ਜਾਣੀਏ ਵੀ ਸਤਿਗੁਰ ਦੀ ਕਿਰਪਾ ਨਾਲ ਉਹਨਾਂ ਤੇ ਅਤੇ ਉਹਨਾਂ ਦੇ ਪਰਿਵਾਰ ਤੇ ਸਤਿਗੁਰ ਨੇ ਕਿਸ ਤਰ੍ਹਾਂ ਬਖਸ਼ਿਸ਼ ਕੀਤੀ, ਉਹਨਾਂ 'ਚ ਕੀ ਕੀ ਤਬਦੀਲੀ ਆਈ, ਉਹਨਾਂ ਦੇ ਪਰਿਵਾਰ 'ਚ ਕੀ ਤਬਦੀਲੀ ਆਈ, ਕਿਉਂਕਿ ਇਹ ਬੜਾ ਜ਼ਰੂਰੀ ਹੈ। ਸਤਿਗੁਰ ਦੀ ਬਖਸ਼ਿਸ਼ ਹੈ ਵੀ ਸਤਿਗੁਰ ਨਾਲ ਗੱਲਾਂ ਭਾਗਾਂ ਨਾਲ ਮਿਲਦੀਆਂ ਨੇ। ਸਾਡੇ ਕੋਲ ਕਈ ਐਸੇ ਨੌਜਵਾਨ ਬੱਚੇ ਨੇ, ਜਦੋਂ ਉਹਨਾਂ ਦੇ ਅਸੀਂ ਅਨੁਭਵ ਲਏ ਤੇ ਸਾਡੇ ਆਪਣੇ ਰੋਂਗਟੇ ਖੜ੍ਹੇ ਹੋ ਗਏ, ਅੱਖਾਂ ਵਿੱਚ ਕਈ ਵਾਰ ਅੱਥਰੂ ਭਰ ਆਏ। ਕਈ ਤੇ ਵਿਦਿਆਰਥੀਆਂ ਨੇ ਲਿਖਦੇ ਲਿਖਦੇ ਅੱਖਾਂ ਭਰੀਆਂ ਵੀ ਸਤਿਗੁਰੂ ਜੀ ਇੰਨੀ ਬਖਸ਼ਿਸ਼ ਕਰਦੇ ਹਨ ਵੀ ਦੁੱਖ ਆਉਂਦੇ ਤਾਂ ਹਨ, ਪਰ ਹੁਣ ਮਹਿਸੂਸ ਨਹੀਂ ਹੁੰਦੇ। ਅਸੀਂ ਕਿਸੇ ਦੇ ਗੱਲਾਂ ਨੂੰ ਸਹਾਰਨਾ, ਸਭ ਤੋਂ ਵੱਡੀ ਗੱਲ ਵੀ ਜਿਹੜਾ ਅੱਜ ਚਿੜਚਿੜਾਪਨ ਹੈ ਨਾ, ਉਹ ਖਤਮ ਹੋਣਾ ਜਿਹੜਾ ਉਸ ਬਾਣੀ ਨੇ ਕਰ ਦਿੱਤਾ ਹੈ, ਕਿਉਂਕਿ ਬਾਣੀ ਅੰਦਰ ਸਹਿਜ ਲੈ ਕੇ ਆਉਂਦੀ ਹੈ। ਸੋ ਆਓ ਆਪਾਂ ਇਸ ਕੇਡੀ ਇੰਟਰਨੈਸ਼ਨਲ ਸਕੂਲ ਦੇ ਵਿਦਿਆਰਥੀਆਂ ਨਾਲ, ਉਹ ਸਤਿਗੁਰ ਦੀ ਕਿਰਪਾ ਨਾਲ ਸਾਡੇ ਕੋਲ ਕੋਆਰਡੀਨੇਟਰ ਮੈਮ ਆਏ ਨੇ, ਉਹਨਾਂ ਨਾਲ ਗੱਲਬਾਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਮ, ਤੁਹਾਡਾ ਨਾਮ?
ਸਰ, ਮੇਰਾ ਨਾਮ ਹੈ ਅਰਵਿੰਦਰ ਕੌਰ।
ਠੀਕ ਹੈ ਜੀ।
ਸੋ ਮੈਂ ਇੱਥੇ ਆਉਣ ਲਈ ਸਭ ਤੋਂ ਪਹਿਲਾਂ ਮੈਮ ਦਾ ਤੇ ਤੁਹਾਡਾ ਤਹਿ ਦਿਲੋਂ ਧੰਨਵਾਦੀ ਹਾਂ।
ਵਾਹਿਗੁਰੂ।
ਤੇ ਉਸ ਤੋਂ ਬਾਅਦ ਮੈਨੇਜਮੈਂਟ ਦਾ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਬੱਚਿਆਂ ਨੂੰ ਇਹ ਬਹੁਤ ਹੀ ਸੁਨਹਿਰਾ ਮੌਕਾ ਦਿੱਤਾ ਕਿ ਉਹ ਸਹਿਜ ਪਾਠ ਆਰੰਭ ਕਰਕੇ ਤੇ ਆਪਣੇ ਘਰ ਖੁਸ਼ੀਆਂ ਲੈ ਕੇ ਜਾ ਸਕਣ।
ਵਾਹਿਗੁਰੂ। ਆਪ ਜੀ ਵੀ ਸਹਿਜ ਪਾਠ ਕਰਦੇ ਹੋ?
ਸਰ, ਹਾਂਜੀ, ਮੈਂ ਪਿਛਲੇ 5 ਸਾਲ ਤੋਂ ਸਕੂਲ ਦੇ ਵਿੱਚ ਸਹਿਜ ਪਾਠ ਦੀ ਸੇਵਾ ਨਿਭਾ ਰਹੀ ਹਾਂ ਤੇ ਬਹੁਤ ਸਾਰੇ ਬੱਚੇ ਸਾਡੇ ਇਸ ਲਹਿਰ ਨਾਲ ਜੁੜੇ ਹੋਏ ਨੇ, ਪਰ ਬੱਚਿਆਂ ਦੇ ਵਿੱਚ ਕਹਿ ਲਓ ਕਿ ਥੋੜ੍ਹੀ ਜਿਹੀ ਅਵੇਅਰਨੈਸ ਘੱਟ ਹੋਣ ਦੇ ਕਾਰਨ ਜਾਂ ਸਮੇਂ ਦੀ ਕਹਿ ਲਓ ਕਿ ਘਾਟ ਕਾਰਨ, ਤੇ ਸਭ ਤੋਂ ਵੱਡਾ ਜਿਹੜਾ ਸ਼ਰਾਪ ਹੈ ਸਾਡੇ ਕੋਲ ਮੋਬਾਈਲ ਫੋਨ, ਉਹਨਾਂ ਦੇ ਵਿੱਚੋਂ ਬੱਚੇ ਨਿਕਲਦੇ ਨਹੀਂ ਆ, ਜਿਸ ਦੇ ਕਾਰਨ ਉਹ ਗੁਰੂ ਦੇ ਲੜ ਨਹੀਂ ਲੱਗ ਪਾ ਰਹੇ। ਸੋ ਪਰ ਫਿਰ ਵੀ ਬੱਚੇ ਬਹੁਤ ਜ਼ਿਆਦਾ ਜਿਹੜੇ ਪਿਆਰੇ ਬੱਚੇ ਨੇ ਉਹ ਮੇਰੇ ਨਾਲ ਆਏ ਨੇ, ਉਹ ਵੀ ਪਿਆਰੇ ਨੇ ਜਿਹੜੇ ਸਕੂਲ ਬੈਠੇ ਨੇ। ਟੋਟਲ 100 ਬੱਚੇ ਜਿਹੜੇ ਆ ਸਹਿਜ ਪਾਠ ਕਰ ਰਹੇ ਆ, ਪਰ ਕਿਸੇ ਨਾ ਕਿਸੇ ਕਾਰਨ ਬੱਚੇ ਜਿਹੜੇ ਆ ਸੰਪੂਰਨ ਨਹੀਂ ਕਰ ਪਾਏ। ਸੋ ਇਹ ਬਹੁਤ ਵਡਭਾਗੀ ਬੱਚੇ ਨੇ ਜਿਨ੍ਹਾਂ ਨੇ ਸੰਪੂਰਨਤਾ ਕੀਤੀ, ਮਾਤਾ ਪਿਤਾ ਨੇ ਸਹਿਯੋਗ ਦਿੱਤਾ ਤੇ ਮੈਮ ਜਿਹੜੇ ਆਂਦੇ ਨੇ ਉਹਨਾਂ ਨੇ ਵੀ ਕਾਫੀ ਬੱਚਿਆਂ ਨੂੰ ਐਪਰੀਸ਼ੀਏਟ ਕੀਤਾ, ਮੋਟੀਵੇਟ ਕੀਤਾ ਤੇ ਬੱਚਿਆਂ ਨੇ ਜਿਹੜਾ ਇਹ ਸੰਪੂਰਨ ਕੀਤਾ ਪਾਠ।
ਹਾਂ, ਬੇਟੀ ਜਗਜੀਤ ਕੌਰ ਜਿਹੜੇ ਨੇ, ਜਗਪ੍ਰੀਤ ਕੌਰ ਬੇਟੀ ਜਿਹੜੀ ਹੈ ਉਹ ਸੰਭਾਲਦੀ ਹੈ ਇਸ ਸਕੂਲ ਨੂੰ, ਸੇਵਾ ਨਿਭਾਉਂਦੀ ਹੈ, ਕੋਆਰਡੀਨੇਟਰ ਨੇ ਤੇ ਮੈਮ ਵੀ। ਮੈਮ, ਤੁਸੀਂ ਜਦੋਂ ਸਹਿਜ ਪਾਠ ਸ਼ੁਰੂ ਕੀਤਾ ਸੀ, ਉਹ ਨਹੀਂ ਕਰਦੇ ਸੀ ਤੇ ਹੁਣ ਤੁਸੀਂ ਕਰਦੇ ਹੋ ਆਪ ਸਹਿਜ ਪਾਠ, ਕੀ ਆਪਣੇ ਆਪ ਤੇ ਤਬਦੀਲੀ ਦੇਖੀ ਤੁਸੀਂ?
ਸਰ, ਸਭ ਤੋਂ ਪਹਿਲਾਂ ਤੇ ਮਨ ਹੀ ਬਹੁਤ ਖੁਸ਼ ਹੁੰਦਾ ਹੈ, ਹਰ ਪਾਸੇ ਗੁਰੂ ਸਾਹਿਬ ਹੀ ਨਜ਼ਰ ਆਉਂਦੇ ਆ।
ਵਾਹਿਗੁਰੂ।
ਸੋ ਅਸੀਂ ਚਲੋ ਇੱਕ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ। ਸੋ ਅੱਜ ਦੇ ਸਮੇਂ ਵਿੱਚ ਦੇਖੋ ਕਿ ਸਾਰੇ ਹੀ ਲੋਕ ਜਾਣਦੇ ਆ ਕਿ 10,000, 15,000 ਭੇਟਾ ਏ, ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਘਰ ਹੀ ਲੈ ਕੇ ਆਉਣਾ ਤੇ ਜੇਕਰ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਵਾਉਂਦੇ ਹੋ ਅਖੰਡ ਪਾਠ ਸਾਹਿਬ।
ਤੇ ਤੁਸੀਂ ਖੁਦ ਹੀ ਕਿਉਂ ਨਹੀਂ ਕਰ ਸਕਦੇ?
ਹਾਂ।
ਤੇ ਇਸ ਕਰਕੇ ਸਭ ਤੋਂ ਪਹਿਲਾਂ ਤੇ ਮੈਂ ਚਾਰ ਸੈਂਚੀਆਂ ਦੇ ਨਾਲ ਹੀ ਅਖੰਡ ਪਾਠ ਜਾਂ ਸਹਿਜ ਪਾਠ ਜਿਹੜਾ ਇਹ ਆਰੰਭ ਕੀਤਾ ਤੇ ਹੁਣ ਮੈਂ ਦੋ ਸੈਂਚੀਆਂ ਵਾਲਾ ਪਾਠ ਜਿਹੜਾ ਉਹ ਕਰਦੀ ਹਾਂ ਤੇ ਪਿਛਲੇ 5 ਸਾਲ ਤੋਂ ਹੀ ਮੈਂ ਕਰ ਰਹੀ ਹਾਂ। ਮੇਰੇ ਕੋਲ ਵੀ ਸਮਾਂ ਕਿਸੇ ਟਾਈਮ ਘੱਟ ਹੁੰਦਾ ਹੈ, ਬੱਚਿਆਂ ਵਾਲੇ ਆ, ਘਰ ਪਰਿਵਾਰ ਵਾਲੇ ਆ।
ਕੋਈ ਗੱਲ
ਸੋ ਜਿਸ ਦਿਨ ਪਾਠ ਨਹੀਂ ਹੁੰਦਾ, ਫਿਰ ਮਨ ਵਿੱਚ ਹੀ ਪਛਤਾਵਾ ਵੀ ਹੁੰਦਾ ਹੈ ਤੇ ਮੁਸਕਰਾਹਟ ਵੀ ਆਉਂਦੀ ਹੈ ਕਿ ਵੇਖ ਲਓ, ਅੱਜ ਬਾਬਾ ਜੀ ਨੇ ਸਾਡੇ ਤੇ ਬਖਸ਼ਿਸ਼ ਨਹੀਂ ਕੀਤੀ ਤੇ ਸਾਡੇ ਕੋਲ ਪਾਠ ਨਹੀਂ ਹੋਇਆ। ਤੇ ਫਿਰ ਹੁਣ ਵੀ ਐਸੇ ਤਰ੍ਹਾਂ ਦੇ ਦਿਨ ਚੱਲ ਰਹੇ ਆ। ਸੋ ਸਹਿਜ ਪਾਠ ਦੇ ਸਦਕਾ ਹੀ ਮੈਂ ਬੀਐਡ ਕੀਤੀ ਹੈ, ਸਹਿਜ ਪਾਠ ਦੇ ਸਦਕਾ ਹੀ ਮੇਰਾ ਬੱਚਾ ਅੱਜ ਮੋਹਾਲੀ 'ਚ ਸੈੱਟ ਆ। ਤੇ ਸਹਿਜ ਪਾਠ ਸਦਕਾ ਹੀ ਸਾਡਾ ਘਰ ਵੀ ਬਣਿਆ। ਬਿਲਕੁਲ। ਸੋ ਸਹਿਜ ਪਾਠ ਕਰਦਿਆਂ ਹੀ ਇੱਕ ਹੋਰ ਮਨੋਕਾਮਨਾ ਹੈ ਜੋ ਬਹੁਤ ਜਲਦ ਪੂਰੀ ਹੋਏਗੀ, ਕਿਉਂਕਿ ਮਨੁੱਖ ਦਾ ਸੁਭਾਅ ਹੈ ਕਿ ਮੰਗਣਾ।
ਹਾਂ, ਗੁਰੂ ਕੋ, ਪਿਓ ਕੋ ਨਹੀਂ ਮੰਗਣਾ ਤੇ ਕਿਹਦੇ ਕੋ ਮੰਗਣਾ?
ਮੰਗਣਾ, ਅਸੀਂ ਮੰਗਣਾ ਹੈ ਤੇ ਗੁਰੂ ਸਾਹਿਬ ਨੇ ਦੇਣਾ ਹੈ। ਬਿਲਕੁਲ। ਪਰ ਅਸੀਂ ਉਹੀ ਗੱਲ ਕਿ ਮਾਂ ਦੇ ਲੜ ਫੜ ਫੜ ਕੇ ਤੁਰੀ ਜਾਣਾ, ਲੜ ਨਹੀਂ ਛੱਡਣਾ।
ਲੜ ਨਹੀਂ ਛੱਡਣਾ।
ਕਦੀ ਨਾ ਕਦੀ ਤੇ ਦੇਗੀ।
ਬਿਲਕੁਲ।
ਸੋ ਇਸੇ ਤਰ੍ਹਾਂ ਹੀ ਗੁਰੂ ਸਾਹਿਬ
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ। ਉਹ ਸਵਾਰਦੇ ਨੇ, ਕਿਉਂਕਿ ਕਿਉਂ ਸਵਾਰਦੇ ਨੇ? ਕਿਉਂਕਿ ਸਭਨਾ ਗੱਲਾਂ ਸਮਰੱਥ ਸੁਆਮੀ।
ਸਮਰੱਥ ਸੁਆਮੀ।
ਸੋ ਕਿਉ ਮਨ ਵਿਸਾਰੇ, ਕਹੇ ਨਾਨਕ ਮਨ ਮੇਰੇ ਵਾਹ ਜੀ ਵਾਹ।
ਸਦਾ ਰਹੋ ਹਰਿ ਨਾਲੇ।
ਤੇ ਤੁਸੀਂ ਮੈਮ ਕੀ ਥੋੜੇ ਚੇਂਜ ਦੇਖਦੇ ਹੋ ਉਹਨਾਂ ਬੱਚਿਆਂ ਜਿਹੜੇ ਸਹਿਜ ਪਾਠ ਨਹੀਂ ਕਰਦੇ? ਕਿਉਂਕਿ ਸਹਿਜ ਪਾਠ ਕਰਨਾ ਇੱਕ ਬੜੀ ਵੱਡੀ, ਬਾਬਾ ਦੀਪ ਸਿੰਘ ਦੀ ਦੋ ਹੀ ਫੋਟੋਆਂ ਨੇ, ਇੱਕ ਭਗਤੀ ਵਾਲੀ, ਦੂਜੀ ਸ਼ਕਤੀ ਵਾਲੀ। ਤੇ ਭਗਤੀ ਵਿੱਚੋਂ ਸ਼ਕਤੀ ਨਿਕਲਣੀ ਹੈ। ਤੇ ਅੱਜ ਸਾਡਾ ਨੌਜਵਾਨ ਪੀੜ੍ਹੀ ਤੇ ਵੱਡੇ ਮਾਤਾ ਪਿਤਾ ਜੁਆਇੰਟ ਫੈਮਿਲੀ ਨਾਲ ਰਹਿ ਕੇ ਭਗਤੀ ਛੱਡੀ ਜਾ ਚੁੱਕੇ ਨੇ। ਕਿਉਂਕਿ ਭਗਤੀ ਕਲਯੁਗ ਵਿੱਚ ਅਬ ਕਲੂ ਆਇਓ ਰੇ, ਗੁਰੂ ਅਰਜਨ ਦੇਵ ਜੀ ਦੀ ਤੁਸੀਂ ਇਸ ਸਥਾਨ ਤੇ ਜਿਨ੍ਹਾਂ ਨੇ ਨਗਰੀ ਵਸਾਈ, ਉੱਥੇ ਰਹਿੰਦੇ ਹੋ, ਉਹਨਾਂ ਨੇ ਇੱਕੋ ਗੱਲ ਕੀਤੀ ਵੀ ਅਬ ਕਲੂ ਆਇਓ ਰੇ, ਇੱਕ ਨਾਮ ਬੋਵੋ ਬੋਵੋ, ਅਨਰੁੱਤ ਨਾਹੀ ਨਾਹੀ। ਸੋ ਭੈਣ ਜੀ, ਤੁਸੀਂ ਕੀ ਫਰਕ ਦੇਖਦੇ ਹੋ ਬੱਚਿਆਂ ਦੇ ਵਿੱਚ?
ਸਰ, ਬਹੁਤ ਤਬਦੀਲੀ ਹੈ। ਬੱਚੇ ਜਿਹੜੇ ਆ ਬਾਰ-ਬਾਰ ਪੁੱਛਦੇ ਆ, "ਮੈਡਮ, ਇੰਨਾ ਪਾਠ ਹੋ ਗਿਆ, ਅੱਜ ਨਹੀਂ ਜੇ ਕੀਤਾ।" ਬੱਚੇ ਖੁਦ ਹੀ ਸੱਚ ਬੋਲਦੇ ਆ, ਪਹਿਲੀ ਗੱਲ। ਤੇ ਪ੍ਰੀਖਿਆ ਦੇ ਸਮੇਂ ਬੱਚੇ, ਅਸੀਂ ਇੱਕੋ ਗੱਲ ਕਹਿੰਦੇ ਆ ਕਿ ਕੋਈ ਨਹੀਂ, ਬਾਬਾ ਜੀ ਦਾ ਪਾਠ ਕਰ ਰਹੇ ਹੋ ਨਾ, ਕੋਈ ਨਹੀਂ, ਪਾਸ ਹੋ ਜਾਓਗੇ। ਸੋ ਮੋਟੀਵੇਟ ਕਰਵਾਈਦਾ ਬੱਚਿਆਂ ਨੂੰ।
ਬਿਲਕੁਲ, ਬਿਲਕੁਲ।
ਹੁਣ ਵੀ ਸਮਾਂ ਦੇਈਦਾ ਬੱਚਿਆਂ
ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਭੈਣ ਜੀ, ਤੁਸੀਂ ਆਪਣੇ ਪ੍ਰਭਾਵ ਦਿੱਤੇ ਤੇ ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਮੇਰੇ ਪੁੱਤਰ ਦਾ ਕੀ ਨਾਮ ਹੈ?
ਹਰਸਿਮਰਤ ਕੌਰ।
ਬੇਟਾ, ਕਿਹੜੀ ਕਲਾਸ ਵਿੱਚ ਪੜ੍ਹਦੇ ਹੋ?
ਮੈਂ 9th 'ਚ।
ਸਹਿਜ ਪਾਠ ਕਿੰਨਵਾਂ ਵਾ?
ਇਹ ਪਹਿਲਾ ਸੰਪੂਰਨ ਹੋ ਗਿਆ।
ਹੋ ਗਿਆ?
ਹਾਂਜੀ।
ਹੁਣ ਦੂਜਾ ਸ਼ੁਰੂ ਕਰ ਲੈਣਾ, ਐਤਕੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਸਮਰਪਿਤ ਕਰਨਾ, ਜਿਨ੍ਹਾਂ ਨੇ ਸਾਡੇ ਲਈ ਸੀਸ ਦਿੱਤਾ, ਉਹਨਾਂ ਲਈ ਅਸੀਂ ਸਮਾਂ ਦਈਏ ਤੇ ਕੋਸ਼ਿਸ਼ ਕਰਨੀ ਹੋਰਾਂ ਨੂੰ ਵੀ ਪ੍ਰੇਰਨਾ ਦੇਣੀ ਹੈ। ਠੀਕ ਹੈ, ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪੈ। ਬੇਟੇ, ਆਪਣਾ ਅਨੁਭਵ ਦੱਸੋ ਸਹਿਜ ਪਾਠ ਜ਼ਿੰਦਗੀ ਦਾ ਕੋਈ।
ਸਹਿਜ ਪਾਠ ਇਹ ਮੇਰਾ ਪਹਿਲਾ ਸੀ ਤੇ ਸ਼ੁਰੂ ਸ਼ੁਰੂ 'ਚ ਮੈਨੂੰ ਡਰ ਵੀ ਲੱਗਦਾ ਸੀ ਕਿ ਸ਼ਾਇਦ ਗਲਤੀਆਂ ਵੀ ਹੋਣਗੀਆਂ। ਤੇ ਪਹਿਲਾਂ ਪਹਿਲਾਂ ਮੇਰੇ ਮੰਮਾ ਵੀ ਨਹੀਂ ਸੀ ਕਰਦੇ ਤੇ ਪਾਪਾ ਸਿਰਫ ਕਰਦੇ ਸੀ ਘਰੇ। ਫਿਰ ਮੈਨੂੰ ਵੇਖ ਕੇ ਮੇਰੇ ਮੰਮਾ ਨੇ ਵੀ ਸ਼ੁਰੂ ਕਰ ਦਿੱਤਾ। ਹੁਣ ਜਿਹੜਾ ਪਹਿਲਾ ਸੰਪੂਰਨ ਹੋਇਆ, ਸਾਰੇ ਪਰਿਵਾਰ ਨੇ ਮਿਲ ਕੇ ਕੀਤਾ।
ਸ਼ਾਬਾਸ਼।
ਤੇ ਪਹਿਲਾਂ ਜਿਵੇਂ ਮੇਰੇ 'ਚ ਜਾਂ ਮੰਮਾ ਵਗੈਰਾ 'ਚ ਚਿੜਚਿੜਾਪਨ, ਗੁੱਸਾ ਬਹੁਤ ਜ਼ਿਆਦਾ ਰਹਿੰਦਾ ਸੀ। ਹੁਣ ਘਰ ਦੇ ਵਿੱਚ ਕਾਫੀ ਸ਼ਾਂਤੀ ਵੀ ਆ ਤੇ ਸਾਡਾ ਜਿਹੜਾ ਸੁਭਾਅ ਆ, ਉਹ ਵੀ ਕਾਫੀ ਸ਼ਾਂਤ ਹੋ ਗਿਆ ਹੈ।
ਸ਼ਾਂਤ ਹੋ ਗਿਆ ਸਭ ਤੋਂ। ਐਤਕੀ ਕੀ ਕਰਨਾ? ਐਤਕੀ ਸਭ ਨੇ ਅਲੱਗ-ਅਲੱਗ ਕਰਨਾ ਹੈ।
ਹਾਂਜੀ।
1-1.5 ਸਾਲ ਪਿਆ ਹਾਲੇ, ਜੇ ਰੋਜ਼ ਦੇ 10 ਮਿੰਟ ਵੀ ਲਾਵਾਂਗੇ ਨਾ ਟੀਵੀ ਮੋਬਾਈਲ ਨੂੰ ਛੱਡ ਕੇ, ਤੇ ਵਾਹਿਗੁਰੂ ਦੀ ਕਿਰਪਾ ਹੋ ਜਾਣੀ, ਪੂਰਾ ਹੋ ਜਾਣਾ। ਐਤਕੀ ਸਾਰਿਆਂ ਨੂੰ ਵੱਖੋ ਵੱਖਰਾ ਕਰਨਾ। ਡਾਇਰੀ ਮੰਮੀ ਵਾਸਤੇ ਵੱਖਰੀ ਲੈਣੀ ਤੇ ਲੈ ਸਕਦੇ ਹੋ ਹੋਰ।
ਡਾਇਰੀ ਵਾਸਤੇ ਲੈਣੀ ਤੇ ਇੱਕ ਲਿਖ ਸਕਦੇ ਹੋ, ਕਿਉਂਕਿ ਡਾਇਰੀ ਜ਼ਰੂਰ ਲਗਾਣੀ ਹੈ। ਇਹ ਬਖਸ਼ਿਸ਼ ਹੈ, ਇਹ ਘਰੇ ਹੋਣੀ ਚਾਹੀਦੀ ਹੈ। ਠੀਕ ਹੈ? ਸ਼ਾਬਾਸ਼। ਬੇਟਾ, ਤੁਹਾਡਾ ਕੀ ਨਾਮ ਹੈ?
ਗੁਰਸੀਰਤ ਕੌਰ।
ਹਾਂ ਪੁੱਤਰ, ਕਿਹੜੀ ਕਲਾਸ ਵਿੱਚ ਪੜ੍ਹਦੇ ਹੋ?
ਪਲੱਸ 1।
ਕਿਹੜਾ ਸਟਰੀਮ ਰੱਖੀ ਹੋਈ ਹੈ?
ਮੈਡੀਕਲ।
ਮੈਡੀਕਲ। ਹਾਂ, ਸਭ ਤੋਂ ਵੱਡੀ ਗੱਲ ਹੈ ਵੀ ਮੈਡੀਕਲ ਦੇ ਬੱਚੇ ਨੂੰ ਸਹਿਜ ਪਾਠ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ। ਸਾਰੇ ਬੱਚਿਆਂ ਨੂੰ ਲੋੜ ਹੈ, ਪਰ ਮੈਡੀਕਲ ਵਾਲੇ ਦੀ ਪੜ੍ਹਾਈ ਨਾ ਥੋੜ੍ਹੀ ਮਹਿੰਗੀ ਹੁੰਦੀ ਹੈ, ਔਖੀ ਹੁੰਦੀ ਹੈ, ਤੇ ਉਹਦੇ ਵਿੱਚ ਨਾ ਸਟ੍ਰੈਸ ਬਹੁਤ ਜ਼ਿਆਦਾ ਹੋ ਜਾਂਦਾ ਹੈ, ਤੇ ਜਿਹੜਾ ਬੱਚਾ ਸਮਾਂ ਵੀ ਘੱਟ ਹੁੰਦਾ, ਜਿਹੜਾ ਬੱਚੇ ਜਦੋਂ ਅਸੀਂ ਸਹਿਜ ਪਾਠ ਨੂੰ ਸਮਾਂ ਦਿੰਦੇ ਹਾਂ ਨਾ, ਤੇ ਉਹ ਇੱਕ ਵੱਖਰੀ ਜਿਹੀ ਆਨੰਦ ਮਿਲਦਾ। ਮੇਰੇ ਕੋਲ ਬਹੁਤ ਸਾਰੇ ਬੱਚੇ ਮੈਡੀਕਲ ਦੇ, ਬਹੁਤ ਸਾਰੇ ਬੱਚੇ ਜਿਹੜੇ ਸਹਿਜ ਪਾਠ ਕਰਦੇ ਆ, ਉਹ ਕਹਿੰਦੇ, "ਸਰ, ਸਾਡੀ ਮੈਡੀਕਲ ਦੀ ਪੜ੍ਹਾਈ ਸਹਿਜ ਪਾਠ ਕਰਕੇ ਹੋ ਰਹੀ।" ਤੇ ਬੇਟੇ, ਤੁਸੀਂ ਕੀ ਮਹਿਸੂਸ ਕਰਦੇ ਹੋ ਬਾਣੀ ਪੜ੍ਹਦੇ ਹੋਏ?
ਸਰ, ਮੈਨੂੰ ਤੇ ਮਤਲਬ ਸ਼ਾਂਤੀ ਮਿਲੀ ਬਹੁਤ ਜ਼ਿਆਦਾ ਸਹਿਜ ਪਾਠ ਕਰਕੇ। ਪਹਿਲਾਂ ਮਤਲਬ ਕਾਫੀ ਗੁੱਸਾ ਕਰਦੀ ਸੀ, ਹੁਣ ਥੋੜ੍ਹਾ ਜਿਹਾ ਸ਼ਾਂਤ ਹੋਇਆ ਵਾ।
ਸ਼ਾਂਤ ਹੋ ਗਿਆ।
ਹਾਂਜੀ, ਘਰ 'ਚ ਵੀ ਬਹੁਤ ਵਧੀਆ ਮਤਲਬ ਕਰਨ ਲੱਗ ਗਏ ਸਾਰੇ ਜਾਣੇ।
ਘਰ ਵਿੱਚ ਹੋਰ ਕੌਣ ਕੌਣ ਕਰਦਾ ਹੈ?
ਮੰਮਾ ਕਰਦੇ, ਪਾਪਾ ਕਰਦੇ।
ਤੁਹਾਡੇ ਵੱਲ ਵੇਖ ਕੇ ਕੀਤਾ? ਪੋਥੀਆਂ ਤੁਸੀਂ ਲੈ ਕੇ ਗਏ ਸੀ ਘਰੇ?
ਮੈਂ ਹੀ ਗਈ।
ਇਹ ਸਭ ਤੋਂ ਵੱਡੀ ਦਾਤ ਹੈ ਜੀ ਵੀ ਵਾਹਿਗੁਰੂ ਦੀ ਕਿਰਪਾ ਨਾਲ ਜਦੋਂ ਘਰੇ ਪੋਥੀ ਜਾਂਦੀ ਹੈ ਤੇ ਘਰ ਦਾ ਇੱਕ ਮੈਂਬਰ ਨਹੀਂ, ਪੰਜ ਪੰਜ ਮੈਂਬਰ ਜਿਹੜੇ ਨੇ ਉਹ ਇਸ ਪਾਸੇ ਲੱਗ ਜਾਂਦੇ ਨੇ। ਤੇ ਇਸ ਤੋਂ ਵੱਡੀ ਤੇ ਗੱਲ ਕੋਈ ਨਹੀਂ। ਸਤਸੰਗ ਇਹੀ ਹੈ, ਸਤਯੁਗ ਇਹੀ ਹੈ। ਠੀਕ ਹੈ ਬੇਟੇ?
ਮੈਂਬਰ ਹੀ ਡਰ ਜਾਂਦੇ ਕਿ ਬਾਬਾ ਜੀ ਆ ਗਏ ਘਰ 'ਚ।
ਹਾਂ, ਵੱਧ ਜਾਣ, ਬਿਲਕੁਲ ਸਹੀ ਗੱਲ ਹੈ। ਸ਼ਾਬਾਸ਼ ਬੇਟੇ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਖੁਸ਼ਪ੍ਰੀਤ ਕੌਰ ਆ।
ਖੁਸ਼ਪ੍ਰੀਤ ਕੌਰ ਜੀ, ਕਿਹੜੀ ਕਲਾਸ ਵਿੱਚ ਪੜ੍ਹਦੇ ਹੋ?
ਮੈਂ 10th class ਦੇ ਵਿੱਚ ਪੜ੍ਹਦੀ ਹਾਂ।
ਸਹਿਜ ਪਾਠ ਦਾ ਕੋਈ ਆਪਣਾ ਅਨੁਭਵ ਦੱਸੋ, ਕੀ ਬਦਲਾਵ ਆਇਆ ਪਰਿਵਾਰ ਵਿੱਚ ਜਾਂ ਤੁਹਾਡੇ 'ਚ, ਕੋਈ ਅਨੁਭਵ ਦੱਸੋ।
ਪਹਿਲਾਂ ਤਾਂ ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਮੈਮ ਦਾ ਵੀ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਸਾਨੂੰ ਜਿਹੜੇ ਪੋਥੀ ਸਾਹਿਬ ਸਾਡੇ ਘਰੇ ਤੱਕ ਪਹੁੰਚਾਏ ਆ, ਤਾਂ ਕਿ ਸਾਨੂੰ ਪਤਾ ਲੱਗਾ ਵਾ ਕਿ ਨਹੀਂ, ਦੁਨੀਆ ਦੇ ਵਿੱਚ ਰੱਬ ਵੀ ਹੈਗਾ, ਰੱਬ ਵੀ ਵੱਸਦਾ ਵਾ। ਹਾਂਜੀ, ਪਹਿਲਾਂ ਮੈਂ ਕਰਦੀ ਨਹੀਂ ਹੁੰਦੀ ਹਾਂ। ਪਹਿਲਾਂ ਮੈਨੂੰ ਇਹ ਹੁੰਦਾ ਸੀ, ਕੋਈ ਨਾ, ਅਰਦਾਸ ਕੀਤੀ ਆ, ਰੱਬ ਨੇ ਤਾਂ ਸੁਣ ਹੀ ਲੈਣੀ ਆ। ਪਰ ਹੁਣ ਪਾਠ ਕਰਦੀ ਹਾਂ, ਜਿੱਦਾਂ ਮੈਂ ਸਹਿਜ ਪਾਠ ਕਰਦੀ ਹਾਂ ਤੇ ਮੈਨੂੰ ਬੜਾ ਵਧੀਆ ਲੱਗਦਾ ਵਾ। ਪਹਿਲਾਂ ਤੇ ਹੁਣ ਤੁਸੀਂ ਵੇਖੋਗੇ ਤੇ ਘਰੇ ਭੈਣ ਭਰਾ ਤੇ ਹੁੰਦੇ ਹੀ ਆ। ਮੇਰੇ ਭਰਾ ਨੇ ਜਾਂ ਮੈਨੂੰ ਉਂਗਲੀ ਲਾਤੀ ਤਾਂ ਮੈਂ ਖਿੱਝ ਪੈਣਾ, ਤੂੰ ਮੈਨੂੰ ਹੱਥ ਕਿੱਦਾਂ ਲਾਇਆ? ਹੁਣ ਮੇਰਾ ਜਿਹੜਾ ਸੁਭਾਅ ਵਾ ਉਹ ਚੇਂਜ ਹੋਇਆ ਵਾ। ਪਹਿਲਾਂ ਤਾਂ ਮੈਂ ਪੂਰੇ ਗੁੱਸੇ ਵਾਲੀ ਉਲਟਾ ਜਵਾਬ ਦਿੰਦੀ ਹਾਂ, ਹੁਣ ਮੇਰਾ ਮਨ ਜਿਹੜਾ ਵਾ ਸ਼ਾਂਤ ਆ, ਰੱਬ ਦੇ ਨਾਲ ਲੱਗਾ ਹੋਇਆ ਵਾ।
ਹਾਂ, ਜਿਹੜਾ ਅੰਦਰ ਕਲਹ ਕਲੇਸ਼ ਆ ਨਾ, ਉਹਨੂੰ ਠੰਡ ਪੈ ਜਾਂਦੀ ਹੈ। ਅਸੀਂ ਥੋੜ੍ਹਾ ਸਬਰ ਤੇ ਸੰਤੋਖ ਆ ਜਾਂਦਾ। ਸਭ ਤੋਂ ਵੱਡੀ ਗੱਲ ਇਹ, ਗਿਆ ਕ੍ਰੋਧ ਖਿਮਾ ਗਹਿ ਲਈ। ਜਿਹੜੇ ਸਾਡੇ ਪੰਜ ਵਿਕਾਰ ਨੇ ਨਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਉਹ ਚੇਂਜ ਹੋਣੇ ਸ਼ੁਰੂ ਹੋ ਜਾਂਦੇ, ਉਹਨਾਂ 'ਚ ਬਦਲਾਵ ਹੋਣਾ ਸ਼ੁਰੂ ਹੋ ਜਾਂਦਾ। ਉਹ ਦਇਆ, ਸਤ, ਸੰਤੋਖ, ਸੀਲ, ਸੰਜਮ, ਕਿਉਂਕਿ ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇ। ਤੇ ਬੇਟੇ, ਉਹ ਪੜ੍ਹਾਈ ਵਿੱਚ ਕਿਸ ਤਰ੍ਹਾਂ?
ਪੜ੍ਹਾਈ ਵਿੱਚ ਵੀ ਮੇਰਾ ਬਹੁਤ ਆਇਆ ਵਾ। ਪਹਿਲਾਂ ਤਾਂ ਮੈਂ ਬਸ ਇੱਦਾਂ ਹੀ ਆ ਕਿ ਹਾਂ ਬਈ ਆ ਗਏ ਤੇ ਆ ਗਏ। ਹੁਣ ਮੇਰਾ ਹੈਗਾ, ਹੁਣ ਤੇ ਵੈਸੇ ਵੀ 10th ਆ, ਬੋਰਡ ਦੀ ਕਲਾਸ ਆ, ਹੁਣ ਤੇ ਮੈਂ ਸਗੋਂ ਹੋਰ ਪਾਠ ਕਰਦੀ ਹਾਂ ਤਾਂ ਕਿ ਮੇਰੇ ਵਧੀਆ ਨੰਬਰ ਆਵੇ।
ਵਧੀਆ ਨੰਬਰ ਆਉਣ। ਸਤਿਗੁਰ ਦੀ ਅਰਦਾਸ ਵੀ ਹੈ, ਸਤਿਗੁਰ ਤੁਹਾਨੂੰ ਚੜ੍ਹਦੀ ਕਲਾ। ਜਿਹੜੀ ਬੱਚੀ ਨੇ 99.4% ਨੰਬਰ ਲੈ ਕੇ ਸਾਰੇ ਪੰਜਾਬ ਚੋਂ ਟੌਪ ਕੀਤਾ ਹੈ ਨਾ, CBSE ਵਿੱਚੋਂ, ਤਰੁਣਪ੍ਰੀਤ ਕੌਰ, ਜਦੋਂ ਉਹਨੂੰ ਪੁੱਛਿਆ ਗਿਆ ਤੂੰ ਮਾਰਕਾ ਕਿੱਦਾਂ ਮਾਰਿਆ, ਕਹਿੰਦੀ ਮੇਰੇ ਸਕੂਲ ਵਾਲਿਆਂ ਨੇ ਤੇ ਮੇਰੇ ਮਾਤਾ ਪਿਤਾ ਨੇ ਸੱਤਵੀਂ ਕਲਾਸ ਵਿੱਚ ਮੈਨੂੰ ਸਹਿਜ ਪਾਠ ਦੇ ਲੜ ਲਾ ਦਿੱਤਾ ਸੀ, ਉਹਦੀ ਬਦੌਲਤ ਹੀ ਮੈਂ ਹੁਣ ਤੱਕ ਇੱਥੇ ਪਹੁੰਚੀ ਹਾਂ। ਤੁਹਾਡਾ ਜ਼ਿਲ੍ਹਾ ਤਰਨਤਾਰਨ ਹੈ, ਤੁਸੀਂ ਤਰਨਤਾਰਨ ਜ਼ਿਲ੍ਹੇ ਦਾ ਇਤਿਹਾਸ ਦੇਖ ਸਕਦੇ ਹੋ। ਜਿਹੜੀ ਬੱਚੀ ਨੇ 99.8% ਨੰਬਰ ਲੈ ਕੇ ਸਾਡੇ ਪੰਜਾਬ ਸਕੂਲ ਸਿੱਖਿਆ ਬੋਰਡ 'ਚੋਂ ਟੌਪ ਕੀਤਾ ਸੀ, ਉਹ ਬੱਚੀ ਛੇਵੀਂ ਕਲਾਸ 'ਚ ਬੜੀ ਮੁਸ਼ਕਿਲ ਨਾਲ ਪਾਸ ਹੋਈ ਸੀ।
ਰੋਂਦੀ ਰੋਂਦੀ ਸਕੂਲ ਗਈ 3-4 ਦਿਨ ਬਾਅਦ, ਕਿਉਂਕਿ ਘਰਦਿਆਂ ਨੂੰ ਗੁੱਸਾ ਚੜ੍ਹਿਆ ਸੀ, ਕਹਿੰਦੇ ਤੂੰ ਪੜ੍ਹ ਕੇ ਕੀ ਲੈਣਾ, ਘਰ ਦੇ ਕੰਮ ਸਿੱਖ। ਪਰ ਹੋਇਆ ਕਿ ਰੋਂਦੀ ਰੋਂਦੀ ਸਕੂਲ ਗਈ ਤੇ ਸਹੇਲੀ ਨੇ ਕਿਹਾ, ਤੂੰ ਰੋਂਦੀ ਕਿਉਂ ਪਈ ਐ? ਕਹਿੰਦੀ ਮੇਰੇ ਨੰਬਰ ਬੜੇ ਘੱਟ ਹੁੰਦੇ। ਕਹਿੰਦੀ ਪਰਸੋਂ ਕਿਸੇ ਨੇ ਆਏ ਸੀ ਅੰਕਲ, ਉਹਨਾਂ ਨੇ ਕਿਹਾ ਬਹੁਤ ਸਾਰੇ ਚੰਗੀਆਂ ਗੱਲਾਂ ਦੱਸੇ, ਕਹਿੰਦੇ ਜਿਹੜੇ ਬੱਚੇ ਸਹਿਜ ਪਾਠ ਕਰਨਗੇ ਉਹਨਾਂ ਦੇ ਨੰਬਰ ਵੱਧ ਜਾਣਗੇ, ਕਿਉਂਕਿ ਮਾਈਂਡ ਸਟੇਬਲ ਹੁੰਦਾ ਹੈ। ਸਹਿਜ ਪਾਠ ਕਰਕੇ ਕੀ ਹੁੰਦਾ? ਮਾਈਂਡ ਸਟੇਬਲ, ਤੇ ਘੱਟ ਪੜ੍ਹਿਆ ਵੱਧ ਸਮਝ ਲੱਗਦਾ। ਉਹੀ ਬੱਚੀ ਨੇ ਸਾਰੇ ਪੰਜਾਬ 'ਚੋਂ ਟੌਪ ਕੀਤਾ। ਬੇਟੇ, ਆਪ ਜੀ ਦਾ ਨਾਮ?
ਸਰਤਾਜ ਸਿੰਘ ਸੋਖੀ।
ਕਿਹੜੀ ਕਲਾਸ ਵਿੱਚ ਪੜ੍ਹਦੇ ਹੋ?
ਗ੍ਰੇਡ 9th ਟਰਾਈਡੈਂਟਸ।
ਤੇ ਕਿੰਨਵਾਂ ਸਹਿਜ ਪਾਠ ਹੈ?
ਮੇਰਾ ਫਸਟ ਹੈਗਾ, ਫਸਟ ਟਾਈਮ ਟਰਾਈ ਕੀਤਾ ਐਕਚੁਅਲੀ।
ਤੇ ਕਿਸ ਤਰ੍ਹਾਂ ਲੱਗਾ ਜੀ?
ਬਹੁਤ ਵਧੀਆ ਲੱਗਿਆ ਐਕਚੁਅਲੀ। ਪਹਿਲਾਂ ਮੇਰਾ ਬਿਹੇਵੀਅਰ ਬਹੁਤ ਜ਼ਿਆਦਾ ਖਰਾਬ, ਬਹੁਤ ਜ਼ਿਆਦਾ ਬੁਰਾ ਹੁੰਦਾ ਸੀ। ਮੈਨੂੰ ਛੋਟੀ ਛੋਟੀ ਗੱਲ 'ਤੇ ਗੁੱਸਾ ਆ ਜਾਂਦਾ ਸੀ, ਮੈਨੂੰ ਐਂਗਰ ਇਸ਼ੂਜ਼ ਹੈਗੇ ਸੀ, ਬਟ ਹੁਣ ਮੈਂ ਉਹ ਸਾਰਾ ਕੁਛ ਸਟੇਬਲ ਕਰ ਚੁੱਕਾ ਵਾਂ। ਅਤੇ ਮੈਂ ਜਦੋਂ ਮੈਂ ਪਹਿਲਾਂ ਹੁੰਦਾ ਸੀ, ਮੈਂ ਛੋਟਾ ਹੁੰਦਾ ਸੀ ਮੈਂ, ਉਦੋਂ ਮੈਂ ਨਿੱਕੀ ਨਿੱਕੀ ਗੱਲ 'ਤੇ ਹਾਈਪਰ ਐਕਟਿਵ ਹੋ ਜਾਣਾ, ਰੋਣ ਲੱਗ ਪੈਣਾ, ਨਾ ਗੁੱਸਾ ਕਰਨ ਲੱਗ ਪੈਣਾ, ਕੁੱਟਣ ਲੱਗ ਪੈਣਾ ਕਿਸੇ ਨੂੰ। ਪਰ ਹੁਣ ਮੈਂ ਬਹੁਤ ਜ਼ਿਆਦਾ ਆਪਣੇ ਆਪ ਨੂੰ ਸ਼ਾਂਤ ਮਹਿਸੂਸ ਕਰਦਾ। ਪਹਿਲਾਂ ਤੋਂ ਮੇਰੇ ਬਿਹੇਵੀਅਰ ਵਿੱਚ ਬਹੁਤ ਜ਼ਿਆਦਾ ਚੇਂਜਸ ਮੈਨੂੰ ਮਹਿਸੂਸ ਹੋ ਰਹੇ ਨੇ ਐਂਡ
ਘਰ ਵਾਲੇ ਵੀ ਖੁਸ਼ ਨੇ?
ਘਰ ਵਾਲੇ ਵੀ ਪਹਿਲਾਂ ਤੋਂ ਖੁਸ਼ ਨੇ ਐਂਡ ਮੈਨੂੰ ਆਪਣੇ ਆਪ ਵਿੱਚ ਥੋੜ੍ਹਾ ਜਿਹਾ ਪਹਿਲਾਂ ਤੋਂ ਜ਼ਿਆਦਾ ਕੌਨਫੀਡੈਂਸ ਮਹਿਸੂਸ ਹੋ ਰਿਹਾ ਹੈ ਐਕਚੁਅਲੀ।
ਹਾਂ, ਸਭ ਤੋਂ ਵੱਡੀ ਗੱਲ ਵੀ ਕੌਨਫੀਡੈਂਸ ਹੋਣਾ, ਕਿਉਂਕਿ ਜਿੰਨੇ ਵੀ ਕਾਰਜ ਹੋਣੇ ਨੇ ਸਾਡੀ ਜ਼ਿੰਦਗੀ ਦੇ, ਉਹ ਕਿੱਦਾਂ ਹੋਣੇ ਨੇ? ਕੌਨਫੀਡੈਂਸ ਦੇ ਨਾਲ। ਸ਼ਾਬਾਸ਼ ਬੇਟਾ। ਬੇਟੇ, ਨੌਜਵਾਨ ਬੱਚਿਆਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਨੌਜਵਾਨ ਬੱਚੇ ਵੀ ਸਾਡੇ ਜਿਹੜੇ ਨੇ, ਉਹ ਮਹਾਰਾਜ ਦੀ ਕਿਰਪਾ ਨਾਲ ਤੁਹਾਡੇ ਹਾਲਾਤ ਤੁਸੀਂ ਦੇਖ ਹੀ ਰਹੇ ਹੋ ਰੋਜ਼, ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਉਹਨਾਂ ਨੂੰ ਇਹੋ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਆਪਣੇ ਆਪ ਨੂੰ ਫਿਟ ਰੱਖੋ ਅਤੇ ਜ਼ਿਆਦਾ ਤੋਂ ਜ਼ਿਆਦਾ ਸਪੋਰਟਸ ਅਤੇ Sehaj Paath ਦੇ ਲੜ ਲੱਗੋ, ਕਿਉਂਕਿ ਇਹਨਾਂ ਬੁਰੀਆਂ ਬੁਰੀਆਂ ਚੀਜ਼ਾਂ ਵਿੱਚ ਕੁਛ ਨਹੀਂ ਰੱਖਿਆ ਹੋਇਆ ਅਤੇ ਜ਼ਿੰਦਗੀ ਇਸ ਤੋਂ ਸਿਰਫ ਖਰਾਬ ਹੀ ਹੁੰਦੀ ਹੈ।
ਬਿਲਕੁਲ ਸਹੀ ਗੱਲ। ਸ਼ਾਬਾਸ਼ ਬੇਟਾ। ਬੇਟੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁੱਤਰ, ਕੀ ਨਾਮ ਹੈ ਤੁਹਾਡਾ?
ਮੇਰਾ ਗੁਰਲੀਨ ਕੌਰ ਹੈ।
ਗੁਰਲੀਨ ਕੌਰ ਜੀ। ਗੁਰਲੀਨ ਕੌਰ ਤੋਂ ਮੈਨੂੰ ਚੇਤਾ ਆਇਆ, ਮੇਰੇ ਕੋਲ, ਮੈਂ ਹੁਣੇ ਤੁਹਾਨੂੰ ਬੱਚਿਆਂ ਨੂੰ ਕੁਝ ਬੁੱਕਸ ਦੇਣੀਆਂ ਨੇ। ਬੇਟੇ, ਮੇਰਾ ਗੱਡੀ ਚੋਂ ਨਾ ਡੱਬਾ ਕੱਢ ਕੇ ਲਿਆਓ, 5S ਦਾ, 5S ਦਾ ਲਿਆਓ। ਉਹਦੇ ਵਿੱਚ ਗੁਰਲੀਨ ਕੌਰ ਬੇਟੀ ਨੇ 1 ਕਰੋੜ 11 ਲੱਖ ਦੀ ਸਕਾਲਰਸ਼ਿਪ ਲਈ ਹੈ। ਕਿੰਨੀ? 1 ਕਰੋੜ 11 ਲੱਖ ਦੀ। ਇੱਕ ਬੇਟੀ ਹੈ ਹਸਲੀਨ ਕੌਰ, ਉਹਨੇ 3.5 ਕਰੋੜ ਦੀ ਸਕਾਲਰਸ਼ਿਪ ਲਈ ਹੈ। ਇੱਕ ਬੇਟਾ ਵਾ ਜਿਹਨੇ 2.5 ਕਰੋੜ ਦੀ ਸਕਾਲਰਸ਼ਿਪ ਲਈ ਹੈ। ਮੈਂ ਤੁਹਾਨੂੰ ਉਹਨਾਂ ਦੀ ਬੁੱਕਸ ਵੀ ਦੇਣਾ, ਉਹਨਾਂ ਦੇ ਇੰਟਰਵਿਊਜ਼ ਨੇ, ਉਹ ਬੁੱਕ ਮੈਂ ਇਸੇ ਕਰਕੇ ਤਿਆਰ ਕਰਵਾਈ ਹੈ ਤੁਹਾਡੇ ਵਰਗੇ ਨੌਜਵਾਨ ਬੱਚਿਆਂ ਵਾਸਤੇ। ਸਭ ਤੋਂ ਵੱਡੀ ਗੱਲ ਹੈ ਵੀ ਸਹਿਜ ਪਾਠ ਕਰਦੇ ਆ। ਇਹ ਬੇਟੀ ਸਾਨੂੰ 7ਵੀਂ ਕਲਾਸ 'ਚ ਮਿਲੀ ਸੀ। ਤੁਹਾਡਾ ਨਾਮ ਗੁਰਲੀਨ ਕੌਰ ਹੈ ਨਾ? ਹੁਣੇ ਮੈਂ ਤੁਹਾਨੂੰ ਗੁਰਲੀਨ ਕੌਰ ਦੇ ਦਰਸ਼ਨ ਕਰਾਨਾ। ਹਾਂਜੀ ਮੇਰੇ ਪੁੱਤਰ, ਕਿਹੜੀ ਕਲਾਸ ਵਿੱਚ ਪੜ੍ਹਦੇ ਹੋ?
ਮੈਂ ਪਲੱਸ 1 ਮੈਡੀਕਲ ਵਿੱਚ ਪੜ੍ਹਦੀ ਹਾਂ। ਮੈਡੀਕਲ।
ਮੈਡੀਕਲ ਵਿੱਚ। ਹਾਂਜੀ। ਦੱਸੋ, ਕਿੱਦਾਂ ਲੱਗਦਾ ਸਹਿਜ ਪਾਠ ਕੇ? ਕਿੰਨਵਾਂ ਸਹਿਜ ਪਾਠ ਹੈ?
ਮੇਰਾ ਜੇ ਦੂਜਿਆਂ ਨਾਲ ਕਰਦੀ ਸੀ ਉੱਦਾਂ, ਫਿਰ ਮੇਰਾ ਚੌਥਾ ਪੰਜਵਾਂ ਹੈ। ਹਾਂ। ਪਰ ਮੈਂ ਹੁਣ ਫਿਰ ਦੂਜਾ ਮੇਰਾ ਸ਼ੁਰੂ ਕਰ ਲਿਆ।
ਪਰਸਨਲ ਕੀਤਾ ਹੋਇਆ।
ਪਰਸਨਲ ਦੂਜਾ।
ਵਾਹ।
ਹਾਂਜੀ।
ਦੱਸੋ ਫਿਰ, ਮੈਨੂੰ ਪਤਾ ਹੈ ਵੀ ਅਸੀਂ ਮੁਸਕਰਾ ਹੀ ਸਕਦੇ ਹਾਂ, ਹਾਂਜੀ। ਪਰ ਕੁਝ ਨਾ ਕੁਝ ਸਾਡੇ ਅੰਦਰ ਹੁੰਦਾ ਹੈ ਗੁਰੂ ਪ੍ਰਤੀ ਦੱਸਣ ਦਾ। ਇਹ ਗੁਰੂ ਦਾ ਸਤਿਕਾਰ ਹੈ।
ਹਾਂਜੀ।
ਜਿੰਨਾ ਅਸੀਂ ਵਡਿਆਈ ਦੱਸਾਂਗੇ, ਸਾਡੇ ਕੋਲ ਇੱਕ ਬੱਚੀ ਹੈ ਜਿਹਦੀ ਇੰਟਰਵਿਊ ਦੇਖ ਕੇ ਹੀ, ਮੈਂ ਤੁਹਾਨੂੰ ਭੇਜਾਂਗਾ, ਇੰਟਰਵਿਊ ਦੇਖ ਕੇ ਪਤਾ ਨਹੀਂ ਘੱਟੋ ਘੱਟ ਨਹੀਂ 10,000 ਲੋਕਾਂ ਨੇ ਸਹਿਜ ਪਾਠ ਸ਼ੁਰੂ ਕਰ ਲਿਆ, ਪੋਥੀਆਂ ਮੰਗ ਲਈਆਂ ਵੀ ਸਰ ਸਾਨੂੰ ਵੀ ਦਿਓ। ਬੇਟੇ, ਤੁਸੀਂ ਦੱਸੋ ਆਪਣਾ ਸਹਿਜ ਪਾਠ ਅਨੁਭਵ।
ਹਾਂਜੀ ਸਰ, ਮੈਂ ਤੇ ਪੜ੍ਹਾਈ ਦੇ ਵਿੱਚ ਤੇ ਇੱਦਾਂ ਹੀ ਮਸਾਂ ਪਾਸ ਪੂਸ ਕਿਤੇ ਹੋ ਜਾਈਦਾ ਸੀ, ਗੁਰੂ ਮਹਾਰਾਜ ਜੀ ਦੇ ਲੜ ਨਾਲ ਲੱਗੇ ਤੇ ਐਂ ਲੱਗਾ ਕਿ ਉਹ ਆਪ ਹੀ ਕਾਰਜ ਸਵਾਰਦੇ ਨੇ। ਕਹਿੰਦੇ, "ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ।
ਆਹਾ।
ਗਿਆਨ ਅੰਜਨ ਗੁਰ ਦੀਆ, ਗਿਆਨ ਅੰਧੇਰ ਵਿਨਾਸ਼।" ਕਿ ਉਹ ਆਪ ਹੀ ਗਿਆਨ ਦਿੰਦਾ ਵਾ। ਜੇ ਅਸੀਂ ਕਹੀਏ ਅਸੀਂ ਇਕੱਲਾ ਪੜ੍ਹ ਲਾਂਗੇ, ਪੜ੍ਹਨ ਨਾਲ ਕੁਝ ਨਹੀਂ ਹੁੰਦਾ। ਜੇ ਗੁਰੂ ਮਹਾਰਾਜ ਜੀ ਨੇ ਬਖਸ਼ਿਸ਼ ਕਰੋਗੇ ਤੇ ਫੇਰ ਹੀ ਅਸੀਂ ਕਿਸੇ ਮੁਕਾਮ ਤੱਕ ਪਹੁੰਚਾਂਗੇ। ਜੇ ਉਹ ਸਾਡੇ ਨਾਲ ਅੰਗ ਸੰਗ ਨੇ ਤਾਂ ਹੀ ਅਸੀਂ ਕਿਸੇ ਮੁਕਾਮ ਨੂੰ ਹਾਸਲ ਕਰ ਸਕਾਂਗੇ।
ਬਿਲਕੁਲ, ਬਿਲਕੁਲ।
ਜਿਵੇਂ ਸਾਡੀ ਫੈਮਿਲੀ, ਜਿਵੇਂ ਮੇਰੇ ਦਾਦਾ ਜੀ ਸੀਗੇ, ਉਹ ਜੇਈ ਸੀਗੇ, ਨਾਲ ਨਿਹੰਗ ਸਿੰਘ ਸੀਗੇ ਉਹ।
ਵਾਹ ਜੀ ਵਾਹ।
ਕਿ ਉਹ ਸ਼ਹੀਦਾਂ ਸਿੰਘਾਂ ਨੂੰ ਅਸੀਂ ਮੰਨਦੇ ਸੀ ਜਿਵੇਂ, ਤੇ ਉਹਨਾਂ ਨੇ ਬਚਪਨ ਤੋਂ ਹੀ ਸਾਨੂੰ ਆਪਣੇ ਲੜ ਲਾਇਆ ਕਿ ਜਿਵੇਂ ਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਸਿੰਘਾਂ ਨੂੰ ਮਤਲਬ ਕਿ ਧਿਆਉਣਾ ਵਾ, ਜਿਵੇਂ ਉਹਨਾਂ ਨੇ ਸਾਨੂੰ ਫੜਿਆ, ਮਤਲਬ ਕਿ ਸਾਡਾ ਪਰਿਵਾਰ ਇੱਕ ਹਿਸਾਬ ਦਾ ਉਹਨਾਂ ਦੇ ਮਤਲਬ ਕਿ ਜਿਵੇਂ ਪਹਿਰਾ, ਜਿਵੇਂ ਆਪਾਂ ਕਹਿ ਸਕਦੇ ਸ਼ਹੀਦਾਂ ਸਿੰਘਾਂ ਦਾ, ਹੈ ਨਾ?
ਪਿਆਰ ਹੁੰਦਾ ਹੈ ਨਾ ਹਰ ਇੱਕ ਨਾਲ।
ਹਾਂਜੀ, ਪਹਿਲਾਂ ਤੇ ਮੈਂ ਹੁਣ ਗੁਰਸਿੱਖੀ ਦੀ ਵਾਹਿਗੁਰੂ ਜੀ ਨੇ ਦਾਤ ਦਿੱਤੀ, ਅੰਮ੍ਰਿਤ ਦੀ ਦਾਤ ਦਿੱਤੀ ਆ।
ਵਾਹ ਜੀ ਵਾਹ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਬਾਣੀ ਵੀ ਆਈ ਤੇ ਬਾਣੀ ਤੋਂ ਬਾਅਦ ਫਿਰ ਬਾਣਾ ਵੀ ਆ ਗਿਆ। ਸਹਿਜੇ ਸਹਿਜੇ, ਸ਼ੁਕਰ ਹੈ।
ਹਾਂਜੀ, ਉਹ ਗੁਰੂ ਮਹਾਰਾਜ ਜੀ ਨੇ ਲੜ ਲੱਗਾ। ਪਹਿਲਾਂ ਤੇ ਇਹੋ ਜਿਹੀ ਕੋਈ ਸੋਚ ਹੀ ਨਹੀਂ ਹੁੰਦੀ ਕਿ ਗੁਰੂ ਮਹਾਰਾਜ ਜੀ ਦੇ ਲੜ ਲੱਗਣਾ ਵਾ, ਕਿ ਜਿਵੇਂ ਆਪਣੀ, ਜਿਵੇਂ ਹੁਣ ਪੀੜ੍ਹੀਆਂ ਚੱਲਦੀਆਂ, ਜਨਰੇਸ਼ਨ, ਜਿਵੇਂ ਆਪਾਂ ਫੈਸ਼ਨ ਦੇ ਹਿਸਾਬ ਨਾਲ।
ਬਿਲਕੁਲ।
ਪਰ ਗੁਰੂ ਮਹਾਰਾਜ ਨੇ ਇੱਦਾਂ ਦੀ ਕਿਰਪਾ ਕੀਤੀ ਕਿ ਕਦੀ ਸੋਚਿਆ ਵੀ ਨਹੀਂ ਕਿ ਹਾਂਜੀ ਅੰਮ੍ਰਿਤ ਛਕਾਂਗੇ ਅਸੀਂ। ਪਰ ਬਾਅਦ 'ਚ ਨਾਲੇ ਪਰਿਵਾਰ ਨੇ ਵੀ, ਪਹਿਲਾਂ ਪਾਪਾ ਦਾਰੂ ਪੀਂਦੇ ਸੀ ਜਿਵੇਂ ਸਾਰੇ, ਤੇ ਫਿਰ ਗੁਰੂ ਮਹਾਰਾਜ ਜੀ ਨੇ ਕਿਰਪਾ ਕੀਤੀ, ਸਾਰੀ ਪਰਿਵਾਰ ਨੂੰ ਵੀ ਅੰਮ੍ਰਿਤ ਦੀ ਦਾਤ ਦਿੱਤੀ, ਬਾਅਦ 'ਚ ਮੈਨੂੰ
ਵਾਹ ਜੀ ਵਾਹ, ਇਸ ਤੋਂ ਵੱਡੀ ਮੇਰੇ ਖਿਆਲ ਨਾਲ ਧੀਆਂ ਵਾਸਤੇ ਦਾਤ ਵੱਡੀ ਹੋਰ ਕੋਈ ਨਹੀਂ ਵੀ ਪਿਤਾ ਜੀ ਵੀ ਨਸ਼ਾ ਛੱਡ ਦੇਣ, ਸ਼ਰਾਬ ਛੱਡ ਦੇਣ ਤੇ ਇੱਧਰ ਆ ਜਾਣ।
10ਵੀਂ ਵਿੱਚ ਵੀ ਮੈਂ ਪੜ੍ਹਿਆ ਤੇ ਕੁਝ ਨਹੀਂ ਸੀ, ਬਸ ਗੁਰੂ ਮਹਾਰਾਜ ਜੀ ਦਾ ਨਾਮ ਹੀ ਲਿਆ ਤੇ ਉਹਨਾਂ ਨੇ ਆਪਣੇ ਆਪ ਕਾਰਜ ਮੇਰੇ ਸਾਰੇ ਸਵਾਰ।
ਤੇ ਸਹਿਜ ਪਾਠ ਫਿਰ ਹੁਣ ਤੁਸੀਂ ਹੋਰਾਂ ਕਿੰਨਿਆਂ ਕੁ ਨੂੰ ਸ਼ੁਰੂ ਕਰਾਓਗੇ? ਕੋਸ਼ਿਸ਼, ਕਿਉਂਕਿ ਜ਼ਰੂਰੀ ਹੈ।
ਕਰਦੇ ਹਾਂ, ਅਸੀਂ ਘਰੇ ਸ਼ੁਰੂ ਕੀਤੇ ਆ, ਜਿਵੇਂ ਤਾਈ ਜੀ ਹੋਣੀ ਸਾਰੇ, ਜਿਵੇਂ ਸਾਡੀ ਜੁਆਇੰਟ ਫੈਮਿਲੀ ਹੈ ਨਾ।
ਸ਼ਾਬਾਸ਼।
ਹਾਂਜੀ, ਤੇ ਉਹ ਸਾਰੇ ਅਸੀਂ ਕਰਦੇ, ਪਹਿਲਾਂ ਭੈਣ ਭਰਾ ਕਰਦੇ ਸੀ ਸਾਰੇ, ਹੁਣ ਗਾਂਹ ਹੁਣ ਉਹ ਕਰਦੇ ਨੇ।
ਤੁਸੀਂ ਉਹਨਾਂ ਵਾਸਤੇ ਸਾਡੇ ਕੋਲ ਡਾਇਰੀ ਵੀ ਲੈ ਸਕਦੇ ਹੋ, ਪੋਥੀਆਂ ਵੀ ਲੈ ਸਕਦੇ ਹੋ, ਸਾਰਾ ਕੁਝ ਲੈ ਸਕਦੇ ਹੋ, ਠੀਕ ਹੈ? ਸ਼ਾਬਾਸ਼ ਬੇਟਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਕੀ ਨਾਮ ਮੇਰੇ ਪੁੱਤਰ ਦਾ?
ਪਰਨੀਤ ਕੌਰ।
ਪਰਨੀਤ ਕੌਰ। ਤੇ ਕਿਹੜੀ ਕਲਾਸ ਵਿੱਚ ਪੜ੍ਹਦੇ ਹੋ?
ਨੌਵੀਂ।
ਕਿੰਨਵਾਂ ਸਹਿਜ ਪਾਠ ਹੈ?
ਹਾਂਜੀ, ਮੈਂ ਪਹਿਲੀ ਵਾਰ ਕੀਤਾ ਹੈ, ਸ਼ੁਰੂ।
ਪਹਿਲੀ ਵਾਰ ਕੀਤਾ ਹੈ, ਕਿੱਦਾਂ ਲੱਗਾ ਸਹਿਜ ਪਾਠ ਕਰਕੇ?
ਬਹੁਤ ਵਧੀਆ ਲੱਗਾ ਕਿ ਮਤਲਬ ਮੈਨੂੰ ਸਾਰੀ ਚੀਜ਼ਾਂ ਦਾ ਮਤਲਬ ਪਤਾ ਲੱਗਣਾ ਸ਼ੁਰੂ ਹੋਇਆ, ਮੇਰੇ 'ਚ ਚੰਗੀ ਆਦਤ ਆਈਆਂ। ਜਿਵੇਂ ਮੈਂ ਪਹਿਲਾਂ ਤਾਂ ਮੇਰਾ ਇਵੇਂ ਹੁੰਦਾ ਸੀ ਕਿ ਪੂਰੇ ਦਿਨ ਸੋ ਗਿਆ, ਇਹ ਹੋ ਗਿਆ, ਤੇ ਜਿਵੇਂ ਜਿਵੇਂ ਮੈਂ ਸਹਿਜ ਪਾਠ ਕਰਨਾ ਸ਼ੁਰੂ ਕੀਤਾ, ਮੈਂ ਰੋਜ਼ ਸਵੇਰੇ ਜਲਦੀ ਉੱਠਣਾ ਸ਼ੁਰੂ ਕਰਤਾ। ਇੱਥੇ ਤੱਕ ਮੈਂ ਛੁੱਟੀਆਂ 'ਚ ਵੀ ਜਲਦੀ ਉੱਠਣਾ ਸ਼ੁਰੂ ਕੀਤਾ। ਸਹਿਜ ਪਾਠ ਸਵੇਰੇ ਕਰਦੀ ਸੀ, ਫਿਰ ਮਤਲਬ ਮੈਨੂੰ ਚੀਜ਼ਾਂ ਦਾ ਮਤਲਬ ਪਤਾ ਲੱਗਣਾ ਸ਼ੁਰੂ ਹੋਇਆ, ਮੈਨੂੰ ਸਮੇਂ ਦੀ ਕਦਰ ਹੋਈ, ਮੈਨੂੰ ਲੋਕਾਂ ਦੀ ਕਦਰ ਹੋਈ। ਤੇ ਜਿਵੇਂ ਪਹਿਲਾਂ ਮੈਨੂੰ ਲੱਗਦਾ ਸੀ ਕਿ ਮੇਰੇ ਤੋਂ ਸਹਿਜ ਪਾਠ ਨਹੀਂ ਹੋਣਾ, ਕਿਉਂਕਿ ਮੇਰੀ ਪੰਜਾਬੀ ਥੋੜ੍ਹੀ ਵੀਕ ਆ, ਮੈਂ ਸਟਾਰਟਿੰਗ ਤੋਂ ਘੱਟ ਹੀ ਪੰਜਾਬੀ ਪੜ੍ਹੀ ਆ, ਤੇ ਮੈਨੂੰ ਲੱਗਦਾ ਸੀ ਮੈਂ ਪੰਜਾਬੀ ਦੀ ਜਿਹੜੀ ਉਚਾਰਨ ਆ ਉਹ ਗਲਤ ਕਰਾਂਗੀ। ਪਰ ਜਿਵੇਂ ਜਿਵੇਂ ਮੇਰੀ ਟੀਚਰਸ ਨੇ ਸਪੋਰਟ ਕੀਤਾ, ਕਿਹਾ ਕਿ ਪਹਿਲੀ ਵਾਰ ਆ, ਚਲੋ ਕੋਈ ਗੱਲ ਨਹੀਂ, ਗਲਤੀ ਹੋ ਗਈ, ਗੁਰੂ ਮਹਾਰਾਜ ਮਾਫੀ ਦੇਣਗੇ। ਬਿਲਕੁਲ। ਤੇ ਫਿਰ ਮੈਂ ਸਹਿਜ ਪਾਠ ਕਰਨਾ ਸ਼ੁਰੂ ਕੀਤਾ। ਮੇਰੇ ਪਾਪਾ ਜੀ ਨੇ ਵੀ ਮੈਨੂੰ ਹੈਲਪ ਕੀਤੀ ਕਿ ਜਿਵੇਂ ਕਰਨਾ ਵਾ, ਸਾਡੀ ਟੀਚਰ, ਸਕੂਲ ਸਟਾਫ ਨੇ ਵੀ ਕੀਤਾ। ਫਿਰ ਜਿਵੇਂ ਜਿਵੇਂ ਸਹਿਜ ਪਾਠ ਮੈਂ ਸ਼ੁਰੂ ਕੀਤਾ, ਮੈਨੂੰ ਬੋਲਣਾ ਆ ਗਿਆ, ਮੈਨੂੰ ਪੰਜਾਬੀ ਉਚਾਰਨ ਵੀ ਕਰਨੀ ਆ ਗਈ। ਵਿੱਚ ਮੇਰੇ ਇਸੇ ਸਾਲ ਮੇਰੇ ਚਾਚਾ ਜੀ ਦੀ ਡੈਥ ਹੋ ਗਈ ਤੇ ਉਹਦੇ ਵਿੱਚ ਮੇਰਾ 2 ਮਹੀਨੇ ਦਾ ਜਿਹੜਾ ਗੈਪ ਪੈ ਗਿਆ ਤੇ ਮੈਂ ਉਦੋਂ ਸੋਚਿਆ ਸੀ ਕਿ ਨਹੀਂ, ਮੈਂ ਹੁਣ ਸਹਿਜ ਪਾਠ ਛੱਡ ਦੂੰਗੀ, ਮੈਂ ਆਪਣੇ ਪਾਪਾ ਨੂੰ ਦੇ ਦੂੰਗੀ ਕਿਉਂਕਿ ਹੁਣ ਮੇਰੇ ਤੋਂ ਹੋਣਾ ਨਹੀਂ। ਪਰ ਜਿਵੇਂ ਜਿਵੇਂ ਮੈਂ ਆਪਣੇ ਬਜ਼ੁਰਗਾਂ ਨੂੰ ਵੇਖਿਆ, ਉਹ ਸਹਿਜ ਪਾਠ ਕਰਦੇ ਸਨ, ਮੇਰੀ ਮੰਮੀ ਪਾਪਾ ਵੀ ਗੁਰੂ ਜੀ ਨੂੰ ਇੰਨਾ ਮੰਨਦੇ ਆ, ਫਿਰ ਮੈਂ ਦਿਲ 'ਚ ਬਣਾਇਆ ਕਿ ਮੈਂ ਵੀ ਸਹਿਜ ਪਾਠ ਕੰਪਲੀਟ ਕਰੂੰਗੀ ਤੇ ਹੁਣ ਗੁਰੂ ਜੀ ਦੀ ਕਿਰਪਾ ਨਾਲ ਮੈਂ ਸਹਿਜ ਪਾਠ ਕੰਪਲੀਟ ਕੀਤਾ ਹੈ ਤੇ ਪੜ੍ਹਾਈ 'ਚ ਵੀ ਮੈਂ ਅੱਜ ਟੌਪ ਕੀਤਾ ਕਿੰਨੇ ਸਾਲ, ਉਹ ਵੀ ਗੁਰੂ ਮਹਾਰਾਜ ਦੀ ਕਿਰਪਾ ਨਾਲ ਹੀ ਕੀਤਾ ਵਾ। ਤੇ
ਇਹ ਸਾਰੀ ਜ਼ਿੰਦਗੀ ਚੱਲਦਾ ਰਹਿਣਾ ਚਾਹੀਦਾ।
ਹਾਂਜੀ।
ਔਰ ਕਦੀ ਵੀ ਭਾਵੇਂ ਨਾਗਾ ਪੈ ਜਾਏ, ਵਹਿਮ ਭਰਮ ਨਹੀਂ ਕਰਨਾ, ਪਰ ਚੱਲਦਾ ਰਹਿਣਾ ਚਾਹੀਦਾ। ਕੋਈ ਪੁੱਛੇ ਸਹਿਜ ਪਾਠ ਚੱਲਦਾ ਹੈ? ਹਾਂਜੀ, ਚੱਲਦਾ ਹੈ ਜੀ। ਐਗਜ਼ਾਮ ਆ ਜਾਣ ਘੱਟ ਕਰ ਲਓ, ਛੁੱਟੀਆਂ ਆ ਜਾਣ ਵੱਧ ਕਰ ਲਓ। ਹਾਂਜੀ ਪੁੱਤਰ, ਤੁਹਾਡਾ ਨਾਮ?
ਜਸਲੀਨ ਕੌਰ।
ਕਿਹੜੀ ਕਲਾਸ ਵਿੱਚ ਪੜ੍ਹਦੇ ਹੋ?
9th।
ਆਪਣਾ ਕੋਈ ਸਹਿਜ ਪਾਠ ਅਨੁਭਵ ਦੱਸੋ।
ਜਦੋਂ ਦਾ ਸਹਿਜ ਪਾਠ ਕਰ ਰਹੇ ਹਾਂ, ਉਦੋਂ ਦਾ ਆਪਣੀ ਪੰਜਾਬੀ 'ਚ ਵੀ ਬਹੁਤ ਫਰਕ ਪੈ ਗਿਆ। ਪਹਿਲਾਂ ਤਾਂ ਜਦੋਂ ਸਹਿਜ ਪਾਠ ਜਦੋਂ ਵਿਹਲੇ ਹੋਈਦਾ ਸੀ, ਉਦੋਂ ਚਾਹੀਦਾ ਸੀ ਟੀਵੀ ਵੇਖ ਲਈਏ, ਫੋਨ ਵੇਖ ਲਈਏ, ਕੁਛ ਹੋਰ ਕਰ ਲਈਏ। ਹੁਣ ਜਦੋਂ ਵਿਹਲੇ ਹੋਈਦਾ, ਜੀ ਕਰਦਾ ਪਾਠ ਕਰ ਲਈਏ। ਤੇ ਮਤਲਬ ਹੁਣ ਉਦੋਂ ਦਾ ਮੰਮਾ ਨੇ ਵੀ ਸ਼ੁਰੂ ਕਰਤਾ ਵਾ।
ਮੰਮਾ ਨੇ ਵੀ ਸ਼ੁਰੂ ਕਰ ਦਿੱਤਾ।
ਹਾਂਜੀ, ਮੰਮਾ।
ਸਭ ਤੋਂ ਵੱਡੀ ਦਾਤ ਹੈ ਵਾ ਵੀ ਪੋਥੀਆਂ ਘਰੇ ਜਾਂਦੀਆਂ ਨੇ ਤੇ ਘਰ ਵਾਲੇ ਵੀ ਸਹਿਜ ਪਾਠ ਸ਼ੁਰੂ ਕਰ ਦਿੰਦੇ ਨੇ।
ਪਹਿਲਾਂ ਤਾਂ ਮੰਮਾ ਵੀ ਨਹੀਂ ਸੀ ਕਰਦੇ, ਹੁਣ ਮੰਮਾ ਰਿਪੀਟ ਕਰਦੇ ਤੇ ਫਿਰ ਮੈਂ ਪਿੱਛੇ ਉਹਨਾਂ ਦੇ ਰਿਪੀਟ ਕਰਦੀ ਹਾਂ।
ਵਾਹ ਵਾਹ ਵਾਹ, ਬਹੁਤ ਵਧੀਆ। ਸੋ ਅਸੀਂ ਕੇਡੀ ਇੰਟਰਨੈਸ਼ਨਲ ਸਕੂਲ ਦੇ ਪ੍ਰਿੰਸੀਪਲ ਸਾਹਿਬ ਦਾ, ਅਧਿਆਪਕ ਸਾਹਿਬਾਨ ਦਾ, ਮੈਨੇਜਮੈਂਟ ਦਾ ਧੰਨਵਾਦ ਕਰਦੇ ਹਾਂ ਵੀ ਸਤਿਗੁਰੂ ਦੀ ਬਖਸ਼ਿਸ਼ ਨਾਲ ਇਹ ਸਹਿਜ ਪਾਠ ਦੀ ਲਹਿਰ ਨਾਲ ਜੁੜੇ ਹੋਏ ਨੇ, ਜੋ ਕਿ ਅੱਜ ਅਜੋਕੇ ਕਲਯੁਗ ਦੇ ਸਮੇਂ ਵਿੱਚ ਬਹੁਤ ਜ਼ਿਆਦਾ ਲੋੜ ਹੈ, ਕਿਉਂਕਿ ਸੜਦੇ ਬਲਦੇ ਤਨ ਨੂੰ ਠੰਡਾ ਕਰਦਾ ਹੈ ਪਾਣੀ ਤੇ ਸੜਦੇ ਬਲਦੇ ਮਨ ਨੂੰ ਠੰਡਾ ਕਰਦੀ ਹੈ ਬਾਣੀ। ਤਾਂ ਫਿਰ ਆਓ ਸਹਿਜ ਪਾਠ ਕਰੀਏ, ਵਿਚਾਰੀਏ ਅਤੇ ਕਰਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।